ਮੈਂ ਇੱਕ ਦਿਨ ਵਧੀਆ ਪਲੇਅਰ ਬਣਨਾ ਚਾਹੁੰਦੀ ਸੀ ਬਹੁਤ ਜ਼ਿਆਦਾ। ਮੈਂ ਅੱਜ ਵੀ ਗਰਾਊਂਡਾਂ ਜਾਂਦੀ ਤੇ ਮੈਂ ਭਾਵੁਕ ਹੋ ਜਾਂਦੀ ਹਾਂ। ਮੈਂ ਵੈਸੇ ਭਾਵੁਕ ਨਹੀਂ ਹੁੰਦੀ ਹੈਗੀ ਬਾਈ, ਪਰ ਮੈਨੂੰ ਹਮੇਸ਼ਾ ਹੋਣਾ ਪੈਂਦਾ ਕਿਉਂਕਿ ਉਹਦੀ ਗੋਦੀ ਵਿੱਚ ਮੈਂ ਬਹੁਤ ਟਾਈਮ ਖੇਡੀ ਆ, ਬਹੁਤ ਟਾਈਮ।
ਅੱਖਾਂ 'ਚ ਹੰਝੂ ਆ, ਗੱਚ ਭਰ ਆਇਆ। ਕਈ ਵਾਰ ਹਾਲਾਤ ਇਸ ਤਰੀਕੇ ਹੋ ਜਾਂਦੇ ਆ, ਬੰਦੇ ਕੋਲ ਇੱਕ ਸਾਥ ਸਿਰਫ ਰੋਣ ਦਾ ਰਹਿ ਜਾਂਦਾ ਤੇ ਅਥਰੂਆਂ ਦਾ ਰਹਿ ਜਾਂਦਾ ਹੈ।
ਮੇਰੀ ਇੱਕ ਰੂਹ ਕਨੈਕਟਡ ਆ, ਮੇਰੀ ਸੋਲ ਜਿਹੜੀ ਨਾ ਉਹ ਗਰਾਊਂਡਾਂ ਨਾਲ ਕਨੈਕਟ ਹੈਗੀ ਆ। ਮਤਲਬ ਮੈਂ ਦੋ ਹਜ਼ਾਰ ਚਾਰ ਤੋਂ ਸਿਰਫ ਆਪਣੀਆਂ, ਮੈਂ ਕਹਿੰਦੀ ਹਾਂ ਮੇਰੀਆਂ ਨਾਕਾਮੀਆਂ ਹੋਣਗੀਆਂ ਕੁਛ ਜਿਹੜਾ ਮੈਂ ਪਿੱਛੇ ਰਹਿ ਗਈ ਹਾਂ। ਆ ਜਿਹੜੀ ਜਿੰਨਾ ਵੀ ਮੈਂ ਮੀਡੀਆ ਨੂੰ ਦੱਸਿਆ ਹੈਗਾ ਨਾ, ਮੈਂ ਸਿਰਫ ਉਹਨਾਂ ਵਾਸਤੇ, ਉਹ ਬੱਚੇ ਅੱਗੇ ਆਉਣਾ ਚਾਹੁੰਦੇ ਆ ਕਿ ਦੀਦੀ ਕਿੰਨਾ ਟਾਈਮ ਤੱਕ ਤੁਸੀਂ ਬੋਲੋਗੇ। ਅਸੀਂ ਹੁਣ ਬੋਲਣਾ ਚਾਹੁੰਦੇ ਆ ਕਿ ਅਸੀਂ ਕਿਹਨਾਂ ਹਾਲਾਤਾਂ ਕਰਕੇ ਪਿੱਛੇ ਰਹਿ ਗਏ ਆ। ਅੱਜ ਵੀ ਬੱਚਿਆਂ ਦਾ ਨੈਸ਼ਨਲ 'ਚ ਨਾਮ ਹੈਗਾ, ਮੈਂ ਤੁਹਾਨੂੰ ਪ੍ਰੂਫ ਦਿੰਨੀ ਆ। ਉਹ ਬੱਚੇ ਸਿਰਫ ਆਪਣੀ ਪਾਈ ਪਾਈ ਜੋੜਨ ਡਏ। ਅੱਜ ਸਾਡਾ ਦਿਨ ਰਾਤ ਇੱਕੋ ਮਾਈਂਡ ਦੇ ਅੰਦਰ ਚੀਜ਼ ਠੜਕਣ ਦੀ ਹੈਗੀ ਆ ਕਿ ਅਸੀਂ ਨੈਸ਼ਨਲ ਕਿਸ ਤਰ੍ਹਾਂ ਜਾਣਾ, ਮੈਂ ਇੱਥੋਂ ਕਿਸ ਤਰ੍ਹਾਂ ਮਤਲਬ ਆਪਣੀ ਕੰਮ ਕਮਾਈ ਜੋੜ ਕੇ ਜਾਣਾ ਹੈਗਾ, ਉਹਨਾਂ ਆਪਣੇ ਘਰੋਂ ਕਿਸ ਤਰ੍ਹਾਂ ਜੋੜਨਾ। ਸਿਰਫ ਸਾਡਾ ਸ਼ੌਂਕ ਆ, ਸਾਨੂੰ ਸਰਕਾਰਾਂ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਕਹਿੰਦੀ ਆ ਸਰਕਾਰਾਂ ਨਹੀਂ ਸੁਣਦੀਆਂ, ਤੁਸੀਂ ਆਪਣਾ ਕਿੱਤਾ ਖੋਲੋ। ਪਰ ਜਦੋਂ ਇੱਕ ਨੈਸ਼ਨਲ 'ਚ ਨਾ ਆਉਂਦਾ ਨਾ, ਇੱਕ ਫੇਰ ਗਰਵ ਮਹਿਸੂਸ ਹੁੰਦਾ ਕਿ ਅਸੀਂ ਫੇਰ ਉੱਥੇ ਹੀ ਆ। ਜਦੋਂ ਦੋ ਹਜ਼ਾਰ ਤੇਈ 'ਚ ਮਤਲਬ ਮੈਂ ਨੈਸ਼ਨਲ ਖੇਡ ਕੇ ਆਈ ਹਾਂ ਕਰਲਿੰਗ ਦੀ, ਉਹ 'ਚ ਮੈਂ ਇਕੱਲੀ ਵੂਮਨ ਸੀਗੀ ਜਿਹੜੀ ਮਤਲਬ ਸੈਕਿੰਡ ਮੈਡਲ ਜਿੱਤ ਕੇ ਉੱਥੋਂ ਆਈ ਹੈਗੀ ਆ। ਅੱਜ ਵੀ ਜਦੋਂ ਫੋਟੋਆਂ ਦੇਖਦੀ ਹਾਂ, ਵੀਡੀਓ ਦੇਖਦੀ ਤੇ ਮਨ ਭਰ ਆਉਂਦਾ ਕਿ ਦੂਜੀ ਵਾਰੀ ਮਹਾਰਾਜ ਕਦੋਂ ਸੁਣੇਗਾ ਮੇਰੀ ਉੱਥੇ ਜਾਣ ਵਾਸਤੇ।
ਕਿਤੇ ਨਾ ਕਿਤੇ ਸਾਨੂੰ ਵੀ ਸ਼ਰਮ ਮਹਿਸੂਸ ਹੁੰਦੀ ਹੈ ਇਸ ਸਮਾਜ ਦਾ ਹਿੱਸਾ ਮੰਨ ਕੇ ਕਿ ਅਸੀਂ ਪ੍ਰਮੋਟ ਕਿੰਨਾਂ ਨੂੰ ਕਰ ਰਹੇ ਹਾਂ, ਵਲਗੈਰਿਟੀ ਨੂੰ। ਅੱਜ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਗੰਦ ਇੰਨਾ ਕੁ ਪਿਆ ਹੋਇਆ, ਅਸੀਂ ਉਹ ਚੀਜ਼ ਨੂੰ ਪ੍ਰਮੋਟ ਕਰ ਰਹੇ ਹਾਂ, ਅਸਲ ਟੈਲੈਂਟ ਨੂੰ, ਅਸਲ ਸਪੋਰਟਸ ਨੂੰ ਅਸੀਂ ਕਿਉਂ ਨਹੀਂ ਪ੍ਰਮੋਟ ਕਰ ਪਾ ਰਹੇ?
ਸਰ ਮੇਰਾ ਇਹ ਵੀ ਨਹੀਂ ਕਿ ਮੈਂ ਸੋਸ਼ਲ ਮੀਡੀਆ ਤੇ ਮੈਂ ਤਾਂ ਰੋਂਦੀ ਹਾਂ, ਪਰ ਹਮੇਸ਼ਾ ਜਦੋਂ ਗਰਾਊਂਡਾਂ ਜਾਂਦੀ ਨਾ, ਮੈਂ ਕਹਿੰਦੀ ਹਾਂ ਅਸੀਂ ਪਿੱਛੇ ਰਹਿ ਗਏ ਹਾਂ ਮਹਾਰਾਜ, ਹੋਰ ਦੂਜਾ ਪਲੇਅਰ ਨਾ ਪੈਸਿਆਂ ਕਰਕੇ ਪਿੱਛੇ ਰਵੇ। ਮੈਨੂੰ ਇੱਥੇ ਸਾਰੇ ਇਹ ਵੀਰੇ ਸਾਰੇ ਕਹਿੰਦੇ ਹੈਗਾ ਆਪਣੇ ਵਾਸਤੇ ਕੁਛ ਮੰਗ, ਆਪਣੇ ਵਾਸਤੇ। ਮੈਂ ਕੀ, ਮੈਨੂੰ ਇਹ ਹੈਗਾ ਕਿ ਮੇਰੀ ਲੜਾਈ ਆਪਣੇ ਵਾਸਤੇ ਨਹੀਂ ਹੈਗੀ, ਮੈਂ ਆਪਣਾ ਰੋਜ਼ਗਾਰ ਚਲਾਉਣ ਡਈ ਹਾਂ। ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨ ਇਹ ਗਾਂਹ ਵਧੇ। ਉਮੀਦ ਆ ਮੈਨੂੰ ਕਿ ਜੇ ਮੈਂ ਮਿਹਨਤ ਕਰਨ ਡਈ, ਮਿਹਨਤ ਦੇ ਅੱਗੇ ਸਾਰੀਆਂ ਚੀਜ਼ਾਂ, ਜੇ ਮੈਂ ਉਸ ਟਾਈਮ ਤੇ ਵੀ ਮਿਹਨਤ ਕੀਤੀ ਤੇ ਅੱਜ ਤੁਸੀਂ ਮੇਰੇ ਕੋਲ ਹੋ, ਇਹ ਮੇਰੀ ਸੁਣੀ ਗਈ ਆ ਸ਼ਾਇਦ। ਤੇ ਮੈਂ ਕਹਿੰਦੀ ਆ ਜੇ ਮੇਰੀ ਸੁਣੀ ਜਾਣ ਡਈ ਆ ਤੇ ਮਹਾਰਾਜ ਉਹ ਹਰ ਇੱਕ ਪਲੇਅਰ ਦੀ ਸੁਣੇ ਜਿਹੜਾ ਅੱਜ ਇਹ ਸੜਕਾਂ ਤੇ ਘੁੰਮਣ ਡਿਆ, ਇਹ ਉਮੀਦ ਨਾਲ ਜਾਣ ਡਿਆ ਵਾ ਵੀ ਮੈਂ ਮਤਲਬ ਇੱਕ ਦਿਨ ਅੱਗੇ ਵਧੂੰਗਾ। ਮੈਂ ਨਾ ਕਬੱਡੀ ਦੇ ਮੈਚਾਂ 'ਚ ਇੱਕ ਵੀਰ ਇੱਕ ਬਜ਼ੁਰਗਾਂ ਦੀ ਵੀਡੀਓ ਵੇਖੀ, ਉਹਨਾਂ ਮੈਡਲ ਦਿਖਾਏ ਹੈਗੇ ਆ ਤੁਸੀਂ ਸ਼ਾਇਦ ਵੇਖਿਆ ਹੋਗਾ।
ਜੀ,
ਹਾਂ, ਉਹਨਾਂ ਮੈਡਲ ਦਿਖਾਏ ਹੈਗੇ ਤੇ ਕੋਈ ਉਹਨਾਂ ਵੱਲ ਧਿਆਨ ਨਹੀਂ ਦੇਣ ਡਿਆ। ਉਹਨਾਂ ਨੇ ਬਾਰ-ਬਾਰ ਮੈਡਲ ਫੜ ਕੇ, ਉਧਰ ਮੇਰਾ ਦਿਲ ਰੋਇਆ ਕਿ ਮਤਲਬ ਅਸੀਂ ਉਸ ਚੀਜ਼ ਦਾ ਹਿੱਸਾ ਨਹੀਂ ਹੈਗੇ, ਸਾਡੇ ਤੋਂ ਵੱਡੇ ਵੀ ਉਸ ਚੀਜ਼ ਦਾ ਹਿੱਸਾ ਵਾ।
ਮੈਂ ਨਹੀਂ ਕਹਿੰਦੀ ਮੈਂ ਵਧੀਆ ਪਲੇਅਰ ਸੀਗੀ, ਪਰ ਜਿਹੜਾ ਮੈਨੂੰ ਸੁਣਦਾ ਹੈਗਾ ਨਾ ਕਦੀ ਵੀ, ਮਤਲਬ ਮੈਨੂੰ ਦੇਖਦਾ ਹੈਗਾ ਤੇ ਕਹਿੰਦੇ ਦੀਦੀ ਗਰਾਊਂਡਾਂ ਨੇ ਤੁਹਾਨੂੰ ਕੀ ਦਿੱਤਾ, ਕੀ ਦਿੱਤਾ ਅੱਜ ਤੱਕ ਗਰਾਊਂਡਾਂ ਨੇ? ਉਹ ਮੈਨੂੰ ਹਾਂ ਉਹ ਫਿਰ ਮਨ 'ਚ ਠੇਸ ਪਹੁੰਚਦੀ ਆ ਵੀ ਹੋਵੇ ਕੌਣ ਕੋਈ ਗਰਾਊਂਡਾਂ ਨੂੰ ਕਹਿਣ ਵਾਲਾ, ਕਿਉਂਕਿ ਸਰਕਾਰਾਂ ਦੀ ਗਲਤੀਆਂ ਸਰਕਾਰਾਂ ਦੀਆਂ, ਸਾਨੂੰ ਗਰਾਊਂਡਾਂ ਨੇ ਤੇ ਕੁਛ ਕਿਹਾ ਨਹੀਂ। ਉਹਦੀ ਗੋਦੀ 'ਚ ਬਹਿ ਕੇ ਅਸੀਂ ਰੋਟੀਆਂ ਖਾਧੀਆਂ, ਸੱਟ ਲਵਾਈ ਤਾਂ ਤਾਂ ਵੀ ਉਹਦੀ ਗੋਦੀ 'ਚ ਲਵਾਈ ਬੈਠ ਕੇ, ਤੇ ਉਹਦੇ ਅੱਗੇ ਰੋਏ ਤੇ ਉਹਦੇ ਅੱਗੇ ਜਾ ਕੇ ਰੋਏ। ਸਾਡਾ ਗੁਰੂ ਆ ਉਹ, ਗਰਾਊਂਡ ਨਹੀਂ ਆ, ਗੁਰੂ ਆ।
ਮਾਰਦੀ ਨਮੋਸ਼ੀ ਕਾਲੇ ਜ਼ਹਿਰ ਪੀਣ ਲਈ, ਕੱਲੇ ਮੈਡਲਾਂ ਨਾਲ ਢਿੱਡ ਨਹੀਂਓ ਭਰਦਾ, ਪੈਸਾ ਵੀ ਜ਼ਰੂਰੀ ਜ਼ਿੰਦਗੀ ਨੂੰ ਜਿਉਣ ਲਈ। ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੀ ਧੀ, ਤਲਵਾਰਬਾਜ਼ੀ ਦੇ ਵਿੱਚ ਗੋਲਡ ਮੈਡਲਿਸਟ ਹੈ, ਪਰ ਅੱਜ ਇਸ ਹਾਲਾਤਾਂ ਦੇ ਵਿੱਚ ਆ ਗਈ ਹੈ ਕਿ ਉਸ ਨੂੰ ਰੇਹੜੀ ਲਗਾਉਣੀ ਪੈ ਰਹੀ ਹੈ। ਨੈਸ਼ਨਲ ਤੱਕ ਖੇਡੀ ਹੈ, ਤਿੰਨ ਵਾਰ ਗੋਲਡ ਲੈ ਕੇ ਆਈ ਹੈ, ਨਾਮ ਰੋਸ਼ਨ ਕਰਨ ਦੀ ਕੋਸ਼ਿਸ਼ ਕੀਤੀ ਦੇਸ਼ ਦੀ, ਪਰ ਕਿਤੇ ਨਾ ਕਿਤੇ ਸਰਕਾਰਾਂ ਨੇ ਸਾਥ ਨਹੀਂ ਦਿੱਤਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਸ ਧੀ ਦੀਆਂ, ਜਿਨ੍ਹਾਂ ਨੇ ਇੱਕ ਚਾਹ ਦੀ ਚੁਸਕੀ ਨਾਮ ਤੇ ਪਰੌਂਠੇ ਚਾਹ ਤੇ ਮੈਗੀ ਬਰਗਰ ਵਾਂਗ ਇੱਕ ਆਪਣੀ ਕਿਰਤ ਕਰਕੇ ਘਰ ਰੋਜ਼ੀ ਰੋਟੀ ਕਮਾਉਣ ਖਾਤਰ ਇਹ ਰੇਹੜੀ ਲਾਈ ਹੈ। ਪਰ ਆਖਰਕਾਰ ਸਪੋਰਟਸਮੈਨ ਹੋਵੇ, ਐਥਲੀਟ ਹੋਵੇ, ਉਸ ਨੂੰ ਇਸ ਹਾਲਾਤਾਂ 'ਚ ਦੇਖ ਕੇ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇੱਕ ਗੱਲ ਜ਼ਰੂਰ ਖੜਕਦੀ ਹੈ ਕਿ ਅਸਲ ਦੇ ਵਿੱਚ ਦੇਸ਼ ਲਈ ਕੁਝ ਕਰਨਾ ਗੁਨਾਹ ਬਣ ਜਾਂਦਾ, ਕਿਉਂਕਿ ਜਿਸ ਤਰੀਕੇ ਅਸੀਂ ਦੇਖਦੇ ਹਾਂ ਕਿ ਜਦ ਅਸੀਂ ਪੰਜਾਬ ਭਾਰਤ ਲਈ ਕੁਝ ਕਰਨਾ ਚਾਹੁੰਦੇ ਹਾਂ ਤਾਂ ਕਿਤੇ ਨਾ ਕਿਤੇ ਸਾਨੂੰ ਕੁਝ ਚੀਜ਼ਾਂ ਰੋਕ ਦਿੰਦੀਆਂ ਜੋ ਸਾਨੂੰ ਅੱਗੇ ਸਪੋਰਟਸ ਲੈਵਲ ਤੱਕ ਨਹੀਂ ਜਾ ਪਾਉਣ ਦਿੰਦੀਆਂ। ਪਹਿਲਾਂ ਤਾਂ ਇਹ ਤਸਵੀਰਾਂ ਦੇਖਾਂਗੇ ਜਿਨ੍ਹਾਂ ਹੱਥਾਂ ਦੇ ਵਿੱਚ ਤਲਵਾਰ ਸੀਗੀ, ਤਲਵਾਰਬਾਜ਼ੀ ਕਰਦੇ ਸੀਗੇ, ਗੋਲਡ ਲੈ ਕੇ ਆਏ, ਫਕਰ ਨਾਲ ਕਹਿੰਦੇ ਸੀਗੇ ਕਿ ਮੈਂ ਭਾਰਤ, ਪੰਜਾਬ, ਅੰਮ੍ਰਿਤਸਰ ਦਾ ਨਾਮ ਰੋਸ਼ਨ ਕਰ ਰਹੀ ਹਾਂ। ਅੱਜ ਉਹ ਹੱਥ ਰੇਹੜੀ ਤੇ ਆ ਕੇ ਕਿਰਤ ਕਰਨ ਲਈ ਮਜਬੂਰ ਹੋਇਆ। ਕਿਰਤ ਕਰਨੀ ਬਹੁਤ ਸੋਹਣੀ ਗੱਲ ਹੈ, ਪਰ ਇੱਕ ਸਪੋਰਟਸਮੈਨ ਨੂੰ ਜੋ ਦਰਜਾ ਮਿਲਣਾ ਚਾਹੀਦਾ ਉਹ ਅੱਜ ਦੇ ਯੁੱਗ ਦੇ ਵਿੱਚ ਮਿਲ ਨਹੀਂ ਰਿਹਾ। ਗੱਲਬਾਤ ਕਰਦੇ ਹਾਂ। ਭੈਣੇ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਚੱਲ ਵੀਰੇ ਸਤਿ ਸ਼੍ਰੀ ਅਕਾਲ।
ਭੈਣੇ ਆਪਣੇ ਬਾਰੇ ਦੱਸੋ ਕਿ ਇਸ ਹਾਲਾਤਾਂ ਦੇ ਵਿੱਚ ਆਉਣ ਦੀ ਕੀ ਮਜਬੂਰੀ ਹੈ ਜੀ?
ਸਰ ਇਸ ਹਾਲਾਤਾਂ ਦੇ ਵਿੱਚ ਆਉਣ ਦੀ ਮਤਲਬ ਮੇਰੀ ਕੋਈ ਮਜਬੂਰੀ ਨਹੀਂ ਆ। ਜਦੋਂ ਸਰਕਾਰਾਂ ਤੁਹਾਡੀਆਂ ਬਾਹਾਂ ਨਹੀਂ ਫੜਦੀਆਂ ਤੇ ਤੁਹਾਨੂੰ ਆਪਣੇ ਕਿਰਤ ਕਮਾਉਣ ਲਈ ਮਹਾਰਾਜ ਨੇ ਜੋ ਵੀ ਤੁਹਾਡੀ ਚੀਜ਼ਾਂ 'ਚ ਬਖਸ਼ਿਆ ਵਾ ਉਹ ਕਰਨ ਲਈ ਆਉਣਾ ਹੀ ਪੈਂਦਾ ਹੈ। ਤੇ ਮੈਨੂੰ ਇਸ ਗੱਲ ਤੇ ਕੋਈ ਵੀ ਸ਼ਰਮ ਨਹੀਂ ਹੈਗੀ, ਸਰਕਾਰਾਂ ਨਹੀਂ ਹੱਥ ਫੜਦੀਆਂ ਹੈਗੀਆਂ, ਕੋਈ ਗੱਲ ਨਹੀਂ। ਮੈਂ ਕਹਿੰਦੀ ਹਾਂ ਹਰ ਇੱਕ ਸਪੋਰਟਸਮੈਨ ਨੂੰ ਇੰਨੇ ਕੁ ਪਾਵਰਫੁਲ ਹੋਣਾ ਚਾਹੀਦਾ ਵੀ ਤੁਸੀਂ ਸਾਰਾ ਕੁਝ ਕਰ ਲਓ, ਕੋਈ ਗੱਲ ਨਹੀਂ, ਜੇ ਸਰਕਾਰਾਂ ਨੇ ਨਹੀਂ ਕੀਤਾ ਕੋਈ ਗੱਲ ਨਹੀਂ।
ਨਹੀਂ, ਤੁਹਾਡੇ ਨਾਲ ਹੋਰ ਵੀ ਬਹੁਤ ਸਾਥੀ ਹੋਣਗੇ, ਨੈਸ਼ਨਲ ਤੱਕ ਖੇਡ ਆਏ ਆ, ਪਰ ਕਿਤੇ ਨਾ ਕਿਤੇ ਜਦ ਅਸੀਂ ਘਰੋਂ ਇਹ ਸਫ਼ਰ ਸ਼ੁਰੂ ਕਰਦੇ ਹਾਂ, ਸਾਡੇ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਕਿ ਜਦ ਭਾਰਤ ਦਾ ਨਾਮ ਰੋਸ਼ਨ ਕਰਾਂਗੇ ਤਾਂ ਬਾਹਰਲੇ ਵੀ ਲੋਕ ਜਿਹੜੇ ਆ ਗੋਰੇ ਹੋਣਗੇ, ਉਹ ਆਖਣਗੇ ਕਿ ਭਾਰਤ ਦਾ ਨਾਮ ਇਸ ਧੀ ਨੇ ਰੋਸ਼ਨ ਕੀਤਾ। ਪਰ ਇਸ ਜਗ੍ਹਾ ਤੇ ਆ ਕੇ ਕੀ ਖਿਆਲ ਆਉਂਦੇ ਆ ਜੀ?
ਸਰ ਇਸ ਜਗ੍ਹਾ ਤੇ ਆਣ ਕੇ ਮਤਲਬ ਖਿਆਲ ਮੇਰਾ ਇਸ ਤਰ੍ਹਾਂ ਆਣ ਕੇ ਮੁੱਕਦਾ ਵਾ ਕਿ ਮੈਂ ਸਕੂਲ ਦੇ ਵਿੱਚ ਨਾ ਇੱਕ ਆਪਣਾ ਕੋਚਿੰਗ ਦਿੰਦੀ ਸੀਗੀ, ਕਰਿੰਡੇ ਸਕੂਲ ਦੇ ਵਿੱਚ ਮੈਂ ਕੋਚਿੰਗ ਦਿੱਤੀ ਆ। ਉੱਥੋਂ ਦੇ ਬੱਚੇ ਸੀਗੇ ਜੋ ਅੱਜ ਮੇਰੇ ਨਾਲ ਬੀਤੀ ਆ, ਮੈਂ ਉਸ ਹਾਲਾਤ ਦੀ ਗੱਲ ਕਰਨ ਡਈ ਕਿ ਉਹੀ ਚੀਜ਼ਾਂ ਉਹਨਾਂ ਨਾਲ ਵਾਪਸ ਫੇਰ ਦੁਹਰਾਈਆਂ ਜਾਂਦੀਆਂ ਵਾ। ਤਾਂ ਇਸ ਕਰਕੇ ਦੁੱਖ ਹੁੰਦਾ ਮਨ ਨੂੰ ਵੀ ਮਹਾਰਾਜ ਹੋਰ ਕਿਸੇ ਬੱਚੇ ਨਾਲ ਇੱਕ ਚੀਜ਼ਾਂ ਨਾ ਹੋਣ, ਜਿਸ ਚੀਜ਼ 'ਚ ਮੈਂ ਰਹਿ ਗਈ ਜਾਂ ਉਹ ਬੱਚੇ ਰਹਿਣ ਡਏ ਆ, ਉਹ ਚੀਜ਼ਾਂ 'ਚ ਕੋਈ ਹੋਰ ਨਾ ਰਹਿ ਜੇ।
ਘਰੋਂ ਇਹ ਸਫ਼ਰ ਸ਼ੁਰੂ ਕਰਨ ਲੱਗਿਆ ਕੀ ਸੋਚਿਆ ਸੀਗਾ ਕਿ ਕਿੱਥੋਂ ਤੱਕ ਲੈ ਕੇ ਜਾਣਾ ਹੈ? ਕੀ ਖਿਆਲ ਸੀਗੇ ਜਦ ਇਹ ਸਫ਼ਰ ਸ਼ੁਰੂ ਹੋਇਆ ਸੀਗਾ?
ਸਰ, ਇਹਦੇ ਵਿੱਚ ਇਹ ਸਫ਼ਰ ਦੇ ਵਿੱਚ ਮੈਨੂੰ ਪ੍ਰੋਬਲਮਸ ਇਸ ਤਰੀਕੇ ਤਰ੍ਹਾਂ ਆਉਂਦੀਆਂ, ਮੇਰੀ ਨਹੀਂ ਇਹ ਗੱਲ ਹੈਗੀ, ਇਹ ਹਰ ਇੱਕ ਪਲੇਅਰ ਦੀ ਗੱਲ ਆ। ਮਤਲਬ ਅੱਜ ਚਲੋ ਮੈਂ ਇਹਨਾਂ ਚੀਜ਼ਾਂ ਵਾਸਤੇ ਸਾਹਮਣੇ ਆਈ ਆ, ਇਹ ਹਰ ਇੱਕ ਪਲੇਅਰ ਨੂੰ, ਬਹੁਤ ਸਾਰੇ ਇਸ ਤਰ੍ਹਾਂ ਦੇ ਪਲੇਅਰ ਆ ਜਿਨ੍ਹਾਂ ਦੀ ਜਿਨ੍ਹਾਂ ਦੀ ਇਹੋ ਹੀ ਕਹਾਣੀ ਆ, ਇੱਕੋ ਹੀ ਕਹਾਣੀ ਆ
ਜੀ
ਕਿ ਅਸੀਂ ਪੈਸੇ ਕਾਰਨ ਨਹੀਂ ਅੱਗੇ ਵੱਧ ਸਕੇ। ਮਤਲਬ ਮੈਨੂੰ ਇਹ ਹੈਗਾ ਕਿ ਜੇ ਅਸੀਂ ਸਪੋਰਟਸ 'ਚ ਕਰਦੇ ਆ, ਅਸੀਂ ਨੈਸ਼ਨਲ ਤੱਕ ਖੇਡ ਆਉਂਦੇ ਆ, ਸਾਡਾ ਕਰੀਅਰ ਅੱਗੇ ਕਿਉਂ ਨਹੀਂ ਵੱਧ ਸਕਦਾ ਸਪੋਰਟਸ ਦੇ ਵਿੱਚ ਹੀ? ਆ ਇੱਕ ਗੱਲ ਦਾ ਦੁੱਖ ਹੈਗਾ ਵਾ, ਆ ਸਾਨੂੰ ਦੂਜਾ ਰੋਜ਼ਗਾਰ ਕਿਉਂ ਚੁਣਨਾ ਪੈਂਦਾ ਵਾ? ਸਾਡਾ ਇਹ ਮਨ ਭਾਵੁਕ ਹੁੰਦਾ ਇਸ ਚੀਜ਼ਾਂ 'ਚ ਵੀ ਸਾਨੂੰ ਦੂਜਾ ਚੀਜ਼ਾਂ। ਮੈਂ ਆਪਣੀ ਗੱਲ ਕਰਾਂ ਤੇ ਮੈਨੂੰ ਲਾਈਫ ਦੇ ਵਿੱਚ ਇਹ ਨਹੀਂ ਸੀ ਕਿ ਮੈਂ ਇੱਕ ਆ ਆਣ ਕੇ ਖੋਲੂੰਗੀ, ਉਹ ਤਾਂ ਜਿਸ ਤਰ੍ਹਾਂ ਮਹਾਰਾਜ ਨੇ ਰਜ਼ਾ ਚਾਹੀ ਉਸ ਤਰ੍ਹਾਂ ਹੀ ਉਹਨੇ ਕੀਤਾ ਹੈਗਾ। ਤੇ ਮੈਨੂੰ ਇਹ ਹੈਗਾ ਕਿ ਮੈਂ ਇੱਕ ਦਿਨ ਵਧੀਆ ਪਲੇਅਰ ਬਣਨਾ ਚਾਹੁੰਦੀ ਸੀਗੀ ਬਹੁਤ ਜ਼ਿਆਦਾ। ਮੈਂ ਅੱਜ ਵੀ ਗਰਾਊਂਡਾਂ 'ਚ ਜਾਂਦੀ ਤੇ ਮੈਂ ਭਾਵੁਕ ਹੋ ਜਾਂਦੀ ਹਾਂ, ਕਿਉਂਕਿ ਮੈਂ ਵੈਸੇ ਭਾਵੁਕ ਨਹੀਂ ਹੁੰਦੀ ਹੈਗੀ ਬਾਈ, ਪਰ ਮੈਨੂੰ ਹਮੇਸ਼ਾ ਹੋਣਾ ਪੈਂਦਾ ਕਿਉਂਕਿ ਉਹਦੀ ਗੋਦੀ ਵਿੱਚ ਮੈਂ ਬਹੁਤ ਟਾਈਮ ਖੇਡੀ ਆ, ਬਹੁਤ ਟਾਈਮ, ਬਹੁਤ ਟਾਈਮ ਤੱਕ।
ਅੱਖਾਂ 'ਚ ਹੰਝੂ ਆ, ਗੱਚ ਭਰ ਆਇਆ। ਕਈ ਵਾਰ ਹਾਲਾਤ ਇਸ ਤਰੀਕੇ ਹੋ ਜਾਂਦੇ ਆ, ਬੰਦੇ ਕੋਲ ਇੱਕ ਸਾਥ ਸਿਰਫ ਰੋਣ ਦਾ ਰਹਿ ਜਾਂਦਾ ਤੇ ਅਥਰੂਆਂ ਦਾ ਰਹਿ ਜਾਂਦਾ ਹੈ।
ਮੈਨੂੰ ਹਰ ਇੱਕ ਨੇ ਇਹੋ, ਹਲੋ ਵੀਰ ਜੀ, ਇੱਕੋ ਗੱਲ ਆਖੀ ਹੈਗੀ ਆ ਕਿ ਦੀਦੀ ਤੁਹਾਡਾ ਗਰਾਊਂਡ ਨਾ ਬਹੁਤ, ਮਤਲਬ ਮੈਂ ਨਹੀਂ ਕਹਿੰਦੀ ਕਿ ਮੈਂ ਅੱਗੇ ਜਾਣਾ, ਉਹ 'ਚ ਪ੍ਰੈਕਟਿਸ ਕਰਨਾ ਮੇਰੇ ਲਈ ਬੜੀ ਵੱਡੀ ਚੀਜ਼ ਆ। ਉਹ 'ਚ ਜਦੋਂ ਹੁਣ ਵੀ ਮੈਂ ਜਾ ਕੇ ਪ੍ਰੈਕਟਿਸ ਕਰਦੀ ਆ ਨਾ, ਤੇ ਮੈਨੂੰ ਹੁੰਦਾ ਹੈ ਕਿ ਮੈਂ ਮੇਰੀ ਰੂਹ ਕਨੈਕਟਡ ਆ, ਮੇਰੀ ਸੋਲ ਜਿਹੜੀ ਨਾ ਉਹ ਗਰਾਊਂਡਾਂ ਨਾਲ ਕਨੈਕਟ ਹੈਗੀ ਆ। ਮਤਲਬ ਮੈਂ ਦੋ ਹਜ਼ਾਰ ਚਾਰ ਤੋਂ ਸਿਰਫ ਆਪਣੀਆਂ, ਮੈਂ ਕਹਿੰਦੀ ਹਾਂ ਮੇਰੀਆਂ ਨਾਕਾਮੀਆਂ ਹੋਣਗੀਆਂ ਕੁਛ ਜਿਹੜਾ ਮੈਂ ਪਿੱਛੇ ਰਹਿ ਗਈ ਹਾਂ, ਆਹ ਚੀਜ਼ ਬਸ ਹੁੰਦੀ ਆ। ਤੇ ਮੈਂ ਕਹਿੰਦੀ ਉਹ ਬੱਚਿਆਂ ਦੀ ਕੋਈ ਗਲਤੀ ਨਹੀਂ ਸੀਗੀ, ਉਹ ਬੱਚਿਆਂ ਦੀ ਜਿਹੜਾ ਉਹ ਮੈਡਲ ਗਲ 'ਚ ਪਾ ਕੇ ਕਦੀ ਕਿਤੇ ਤੁਰਦੇ ਫਿਰਦੇ ਰਹੇ, ਕਦੀ ਕਿਤੇ, ਉਹਨਾਂ ਦੀ ਕੋਈ ਗਲਤੀ ਨਹੀਂ ਸੀ। ਮੈਂ ਸਿਰਫ ਉਹਨਾਂ ਵਾਸਤੇ ਹੀ ਲੜਦੀ ਹਾਂ। ਆ ਜਿਹੜੀ ਜਿੰਨਾ ਵੀ ਮੈਂ ਮੀਡੀਆ ਨੂੰ ਦੱਸਿਆ ਹੈਗਾ ਨਾ, ਮੈਂ ਸਿਰਫ ਉਹਨਾਂ ਵਾਸਤੇ। ਉਹ ਬੱਚੇ ਅੱਗੇ ਆਉਣਾ ਚਾਹੁੰਦੇ ਆ ਕਿ ਦੀਦੀ ਕਿੰਨਾ ਟਾਈਮ ਤੱਕ ਤੁਸੀਂ ਬੋਲੋਗੇ? ਅਸੀਂ ਹੁਣ ਬੋਲਣਾ ਚਾਹੁੰਦੇ ਆ ਕਿ ਅਸੀਂ ਕਿਹਨਾਂ ਹਾਲਾਤਾਂ ਕਰਕੇ ਪਿੱਛੇ ਰਹਿ ਗਏ ਆ। ਅੱਜ ਵੀ ਬੱਚਿਆਂ ਦਾ ਨੈਸ਼ਨਲ 'ਚ ਨਾਮ ਹੈਗਾ, ਮੈਂ ਤੁਹਾਨੂੰ ਪ੍ਰੂਫ ਦਿੰਨੀ ਆ। ਉਹ ਬੱਚੇ ਸਿਰਫ ਆਪਣੀ ਪਾਈ ਪਾਈ ਜੋੜਨ ਡਏ। ਅੱਜ ਸਾਡਾ ਦਿਨ ਰਾਤ ਇੱਕੋ ਮਾਈਂਡ ਦੇ ਅੰਦਰ ਚੀਜ਼ ਠੜਕਣ ਡਈ ਹੈਗੀ ਆ ਕਿ ਅਸੀਂ ਨੈਸ਼ਨਲ ਕਿਸ ਤਰ੍ਹਾਂ ਜਾਣਾ, ਮੈਂ ਇੱਥੋਂ ਕਿਸ ਤਰ੍ਹਾਂ ਮਤਲਬ ਆਪਣੀ ਕੰਮ ਕਮਾਈ ਜੋੜ ਕੇ ਜਾਣਾ ਹੈਗਾ, ਉਹਨਾਂ ਆਪਣੇ ਘਰੋਂ ਕਿਸ ਤਰ੍ਹਾਂ ਜੋੜਨਾ। ਸਿਰਫ ਸਾਡਾ ਸ਼ੌਂਕ ਆ, ਮਤਲਬ ਸਾਨੂੰ ਸਰਕਾਰਾਂ ਨਾਲ ਕੋਈ ਲੈਣਾ ਦੇਣਾ ਨਹੀਂ। ਮੈਂ ਕਹਿੰਦੀ ਆ ਸਰਕਾਰਾਂ ਨਹੀਂ ਸੁਣਦੀਆਂ, ਤੁਸੀਂ ਆਪਣਾ ਕਿੱਤਾ ਖੋਲੋ। ਪਰ ਜਦੋਂ ਇੱਕ ਨੈਸ਼ਨਲ 'ਚ ਨਾ ਆਉਂਦਾ ਨਾ, ਇੱਕ ਫੇਰ ਗਰਵ ਮਹਿਸੂਸ ਹੁੰਦਾ ਕਿ ਅਸੀਂ ਫੇਰ ਉੱਥੇ ਹੀ ਆ। ਮੈਂ ਇਕੱਲੀ ਵੂਮਨ ਸੀਗੀ ਜਿਹੜੀ ਜਦੋਂ ਦੋ ਹਜ਼ਾਰ ਤੇਈ 'ਚ ਮਤਲਬ ਮੈਂ ਨੈਸ਼ਨਲ ਖੇਡ ਕੇ ਆਈ ਹਾਂ ਕਰਲਿੰਗ ਦੀ, ਉਹ 'ਚ ਮੈਂ ਇਕੱਲੀ ਵੂਮਨ ਸੀਗੀ ਜਿਹੜੀ ਮਤਲਬ ਸੈਕਿੰਡ ਮੈਡਲ ਜਿੱਤ ਕੇ ਉੱਥੋਂ ਆਈ ਹੈਗੀ ਆ। ਅੱਜ ਵੀ ਜਦੋਂ ਫੋਟੋਆਂ ਦੇਖਦੀ ਹਾਂ, ਵੀਡੀਓ ਦੇਖਦੀ, ਤੇ ਮਨ ਭਰ ਆਉਂਦਾ ਕਿ ਦੂਜੀ ਵਾਰੀ ਮਹਾਰਾਜ ਕਦੋਂ ਸੁਣੇਗਾ ਮੇਰੀ ਉੱਥੇ ਜਾਣ ਵਾਸਤੇ।
ਕਿਤੇ ਨਾ ਕਿਤੇ ਸਾਨੂੰ ਵੀ ਸ਼ਰਮ ਮਹਿਸੂਸ ਹੁੰਦੀ ਹੈ ਇਸ ਸਮਾਜ ਦਾ ਹਿੱਸਾ ਮੰਨ ਕੇ ਕਿ ਅਸੀਂ ਪ੍ਰਮੋਟ ਕਿਹਨਾਂ ਨੂੰ ਕਰ ਰਹੇ ਹਾਂ, ਵਲਗੈਰਿਟੀ ਨੂੰ। ਅੱਜ ਇੰਸਟਾਗ੍ਰਾਮ ਤੇ ਸੋਸ਼ਲ ਮੀਡੀਆ ਤੇ ਗੰਦ ਇੰਨਾ ਕੁ ਪਿਆ ਹੋਇਆ, ਅਸੀਂ ਉਹ ਚੀਜ਼ ਨੂੰ ਪ੍ਰਮੋਟ ਕਰ ਰਹੇ ਹਾਂ, ਅਸਲ ਟੈਲੈਂਟ ਨੂੰ, ਅਸਲ ਸਪੋਰਟਸ ਨੂੰ ਅਸੀਂ ਕਿਉਂ ਨਹੀਂ ਪ੍ਰਮੋਟ ਕਰ ਪਾ ਰਹੇ?
ਸਰ, ਮੈਨੂੰ ਇੱਕ ਮੈਂ ਨਹੀਂ ਹੈਗੀ, ਮੈਂ ਨਾ ਕਬੱਡੀ ਦੇ ਮੈਚਾਂ 'ਚ ਇੱਕ ਵੀਰ ਇੱਕ ਬਜ਼ੁਰਗਾਂ ਦੀ ਵੀਡੀਓ ਵੇਖੀ, ਉਹਨਾਂ ਮੈਡਲ ਦਿਖਾਏ ਹੈਗੇ ਆ ਤੁਸੀਂ ਸ਼ਾਇਦ ਵੇਖਿਆ ਹੋਗਾ।
ਜੀ, ਬਿਲਕੁਲ, ਪਚੱਤਰ ਸਾਲ ਦੇ ਬਜ਼ੁਰਗ
ਹਾਂ, ਉਹਨਾਂ ਮੈਡਲ ਦਿਖਾਏ ਹੈਗੇ ਤੇ ਕੋਈ ਉਹਨਾਂ ਵੱਲ ਧਿਆਨ ਨਹੀਂ ਦੇਣ ਡਿਆ। ਉਹਨਾਂ ਨੇ ਬਾਰ-ਬਾਰ ਮੈਡਲ ਫੜ ਕੇ, ਉਸ ਦਿਨ ਮੇਰਾ ਦਿਲ ਰੋਇਆ ਕਿ ਮਤਲਬ ਅਸੀਂ ਉਸ ਚੀਜ਼ ਦਾ ਹਿੱਸਾ ਨਹੀਂ ਹੈਗੇ, ਸਾਡੇ ਤੋਂ ਵੱਡੇ ਵੀ ਉਸ ਚੀਜ਼ ਦਾ ਹਿੱਸਾ ਵਾ। ਮੈਂ ਹਮੇਸ਼ਾ ਗਰਾਊਂਡ, ਮੈਂ ਕਦੀ ਨਹੀਂ ਰੋਂਦੀ, ਕਦੀ ਨਹੀਂ। ਮੇਰਾ ਇਹ ਵੀ ਨਹੀਂ ਕਿ ਮੈਂ ਸੋਸ਼ਲ ਮੀਡੀਆ ਤੇ ਮੈਂ ਤਾਂ ਰੋਂਦੀ ਹਾਂ, ਪਰ ਹਮੇਸ਼ਾ ਜਦੋਂ ਗਰਾਊਂਡਾਂ ਜਾਂਦੀ ਨਾ, ਮੈਂ ਕਹਿੰਦੀ ਹਾਂ ਅਸੀਂ ਪਿੱਛੇ ਰਹਿ ਗਏ ਹਾਂ, ਮਹਾਰਾਜ ਹੋਰ ਦੂਜਾ ਪਲੇਅਰ ਨਾ ਪੈਸਿਆਂ ਕਰਕੇ ਪਿੱਛੇ ਰਵੇ।
ਫਿਰ ਵੀ ਬਹੁਤ ਵੱਡਾ ਦਿਲ ਹੈ ਤੁਹਾਡਾ ਕਿ ਆਪਣਾ ਛੱਡ ਕੇ ਅੱਜ ਵੀ ਉਹ ਬੱਚਿਆਂ ਦਾ ਸੋਚ ਰਹੇ ਹੋ ਜਿਨ੍ਹਾਂ ਨੇ ਇਸ ਲਾਈਨ ਦੇ ਵਿੱਚ ਅੱਗੇ ਆਉਣਾ।
ਹਾਂ ਸਰ, ਮੈਨੂੰ ਇੱਥੇ ਸਾਰੇ ਇਹ ਵੀਰੇ ਸਾਰੇ ਕਹਿੰਦੇ ਹੈਗਾ ਆਪਣੇ ਵਾਸਤੇ ਕੁਛ ਮੰਗ, ਆਪਣੇ ਵਾਸਤੇ। ਮੈਂ ਕੀ, ਮੈਨੂੰ ਇਹ ਹੈਗਾ ਕਿ ਮੇਰੀ ਲੜਾਈ ਆਪਣੇ ਵਾਸਤੇ ਨਹੀਂ ਹੈਗੀ, ਮੈਂ ਆਪਣਾ ਰੋਜ਼ਗਾਰ ਚਲਾਉਣ ਡਈ ਹਾਂ। ਮਹਾਰਾਜ ਗੁਰੂ ਸਾਹਿਬ ਕਿਰਪਾ ਕਰਨ ਇਹ ਗਾਂਹ ਵਧੇ, ਹਨਾ। ਉਮੀਦ ਆ ਮੈਨੂੰ ਕਿ ਜੇ ਮੈਂ ਮਿਹਨਤ ਕਰਨ ਡਈ, ਮਿਹਨਤ ਦੇ ਅੱਗੇ ਸਾਰੀਆਂ ਚੀਜ਼ਾਂ, ਜੇ ਮੈਂ ਉਸ ਟਾਈਮ ਤੇ ਵੀ ਮਿਹਨਤ ਕੀਤੀ ਤੇ ਅੱਜ ਤੁਸੀਂ ਮੇਰੇ ਕੋਲ ਹੋ, ਇਹ ਮੇਰੀ ਸੁਣੀ ਗਈ ਆ ਸ਼ਾਇਦ। ਤੇ ਮੈਂ ਕਹਿੰਦੀ ਹਾਂ ਜੇ ਮੇਰੀ ਸੁਣੀ ਜਾਣ ਡਈ ਆ ਤੇ ਮਹਾਰਾਜ ਉਹ ਹਰ ਇੱਕ ਪਲੇਅਰ ਦੀ ਸੁਣੇ ਜਿਹੜਾ ਅੱਜ ਇਹ ਸੜਕਾਂ ਤੇ ਘੁੰਮਣ ਡਿਆ, ਉਮੀਦ ਨਾਲ ਜਾਣ ਡਿਆ ਵਾ ਵੀ ਮੈਂ ਮਤਲਬ ਇੱਕ ਦਿਨ ਅੱਗੇ ਵਧੂੰਗਾ।
ਲੱਗਦਾ ਨਹੀਂ ਕਿਤੇ ਨਾ ਕਿਤੇ ਇਹ ਵੀ ਕਾਰਨ ਹੈ ਪੰਜਾਬੀ ਬਾਹਰ ਵੱਲ ਰੁਝਾਨ ਕਰ ਰਿਹਾ, ਕੈਨੇਡਾ ਅਮਰੀਕਾ ਵੱਲ ਜਾਣ ਦਾ ਕਾਰਨ ਪੰਜਾਬੀਆਂ ਦੇ ਹੀ ਬਣਿਆ ਹੋਇਆ?
ਹਾਂ, ਕੁਛ ਇਸ ਤਰ੍ਹਾਂ ਵੀ ਹੈਗਾ। ਮੇਰੀਆਂ ਬਹੁਤ ਸਾਰੀਆਂ ਮਤਲਬ ਟੌਪ ਕਲਾਸ ਜਿਹਨੂੰ ਪਲੇਅਰ ਕਹਿ ਦਿੰਦੇ ਆ, ਉਹਨਾਂ ਨੇ ਛੱਡ ਕੇ ਅੱਜ ਸਾਰਾ ਕੁਝ ਉਹ ਬਾਹਰ ਗਈਆਂ ਹੈਗੀਆਂ, ਬਾਹਰ ਵੀ ਉਹ ਸ਼ਿਫਟਾਂ ਲਾਉਣੀਆਂ ਹੈਗੀਆਂ। ਇੱਕ ਦਿਨ ਉਹ ਬਹੁਤ ਸੋਹਣੀਆਂ ਪਲੇਅਰ ਸੀਗੀਆਂ। ਮਤਲਬ ਸਾਡੀ ਸੱਚਾਈ ਆ ਆ ਇੱਕ ਦਿਨ ਅਸੀਂ ਆਪਣੇ ਘਰ ਚੀਜ਼ਾਂ ਨੂੰ ਛੱਡ ਦਿੰਨੇ ਹੈਗੇ ਆ।
ਬਿਲਕੁਲ।
ਹੂੰ
ਫਿਰ ਵੀ ਵੀਹ ਸਾਲ ਹੋ ਗਿਆ ਤੁਹਾਨੂੰ ਇਸ ਖੇਡ ਦੇ ਵਿੱਚ, ਲੰਬਾ ਸਫ਼ਰ ਹੈ, ਕਿੰਨੇ ਕੁ ਤਗਮੇ ਹਾਸਿਲ ਕੀਤੇ ਆ ਜੀ ਉਸ ਦੇ ਵਿੱਚ?
ਸਰ, ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ, ਮੈਂ ਕਹਿੰਦੀ ਨਾ, ਮੈਂ ਨੈਸ਼ਨਲ ਹਮੇਸ਼ਾ ਮਤਲਬ ਮੇਰਾ ਸੁਪਨਾ ਸੀਗਾ ਸਟੇਟ ਖੇਡਣਾ, ਨੈਸ਼ਨਲ ਖੇਡਣਾ, ਹਮੇਸ਼ਾ ਪੈਸੇ ਦੇ ਕਾਰਨ ਮਤਲਬ ਮੇਰੀ ਇਹ ਚੀਜ਼ਾਂ ਦੇ ਮੈਂ ਆਪਣੀਆਂ ਚੀਜ਼ਾਂ ਮੈਂ ਕਹਿੰਦੀ ਨਹੀਂ ਨਹੀਂ ਮੇਰੇ ਕੋਲ ਜਾ ਨਹੀਂ ਪਾਇਆ। ਦੂਜੇ ਨੂੰ ਕੋਈ ਗੱਲ ਨਹੀਂ, ਦੂਜਾ ਜੇ ਪੈਸੇ ਲਾ ਸਕਦਾ ਤੇ ਉਹ ਜਾਵੇ, ਕੋਈ ਗੱਲ ਨਹੀਂ, ਉਹ ਇੱਕ ਦਿਨ ਹਾਸਲ ਕਰਕੇ ਆਊਗਾ। ਮੇਰੇ ਲਈ ਉਹ ਬੜੇ ਮਾਣ ਦੀ ਗੱਲ ਹੈਗੀ ਆ। ਤੇ ਮੈਂ ਜਦੋਂ ਵੀ ਪ੍ਰੈਕਟਿਸ ਕਰਦੀ ਸੀ ਨਾ, ਮੇਰੇ ਅੱਜ ਤੱਕ ਮੇਰੇ ਟੀਚਰਸ ਕਹਿ ਦਿੰਦੇ ਤੂੰ ਕੱਲੀ ਨੇ ਬਹੁਤ ਬਹੁਤ ਟਾਈਮ ਪ੍ਰੈਕਟਿਸ ਕੀਤੀ ਆ। ਮਤਲਬ ਮੇਰੇ ਬਚਪਨ ਦੀ ਗੱਲ ਦੱਸਦੇ ਆ, ਕੱਲੀ ਨੇ ਤੂੰ ਬੜੇ ਬੜੇ ਟਾਈਮ ਪ੍ਰੈਕਟਿਸ ਕੀਤੀ ਹੈਗੀ ਆ। ਤੇ ਮਤਲਬ ਇੱਕ ਵਧੀਆ ਪਲੇਅਰ, ਮੈਂ ਨਹੀਂ ਕਹਿੰਦੀ ਮੈਂ ਵਧੀਆ ਪਲੇਅਰ ਸੀਗੀ, ਪਰ ਜਿਹੜਾ ਮੈਨੂੰ ਸੁਣਦਾ ਹੈਗਾ ਨਾ ਕਦੀ ਵੀ, ਮਤਲਬ ਮੈਨੂੰ ਦੇਖਦਾ ਹੈਗਾ ਤੇ ਕਹਿੰਦੇ ਦੀਦੀ ਗਰਾਊਂਡਾਂ ਨੇ ਤੁਹਾਨੂੰ ਕੀ ਦਿੱਤਾ, ਕੀ ਦਿੱਤਾ ਅੱਜ ਤੱਕ ਗਰਾਊਂਡਾਂ ਨੇ? ਉਹ ਮੈਨੂੰ ਹਾਂ ਉਹ ਫਿਰ ਮਨ 'ਚ ਠੇਸ ਪਹੁੰਚਦੀ ਆ ਵੀ ਹੋਵੇ ਕੌਣ ਕੋਈ ਗਰਾਊਂਡਾਂ ਨੂੰ ਕਹਿਣ ਵਾਲਾ, ਕਿਉਂਕਿ ਸਰਕਾਰਾਂ ਦੀ ਗਲਤੀਆਂ ਸਰਕਾਰਾਂ ਦੀਆਂ, ਸਾਨੂੰ ਗਰਾਊਂਡਾਂ ਨੇ ਤੇ ਕੁਛ ਕਿਹਾ ਨਹੀਂ। ਉਹਦੀ ਗੋਦੀ 'ਚ ਬਹਿ ਕੇ ਅਸੀਂ ਰੋਟੀਆਂ ਖਾਧੀਆਂ, ਸੱਟ ਲਵਾਈ ਤਾਂ ਤਾਂ ਵੀ ਉਹਦੀ ਗੋਦੀ 'ਚ ਲਵਾਈ ਬੈਠ ਕੇ, ਤੇ ਉਹਦੇ ਅੱਗੇ ਰੋਏ ਤੇ ਉਹਦੇ ਅੱਗੇ ਜਾ ਕੇ ਰੋਏ। ਸਾਡਾ ਗੁਰੂ ਆ ਉਹ, ਗਰਾਊਂਡ ਨਹੀਂ ਆ, ਗੁਰੂ ਆ।
ਜਦ ਬੱਚੇ ਲੋਕ ਇਹ ਸਵਾਲ ਪੁੱਛਦੇ ਆ ਗਰਾਊਂਡਾਂ ਨੇ ਕੀ ਦਿੱਤਾ, ਕਦੇ ਕਦੇ ਲੱਗਦਾ ਨਹੀਂ ਕਿ ਚੁੱਪ ਰਹਿਣ ਦੇ ਵਿੱਚ ਭਲਾਈ ਹੁੰਦੀ ਹੈ, ਕਿਉਂਕਿ ਜਵਾਬ ਤਾਂ ਮੁੱਕ ਗਏ ਹੁੰਦੇ ਆ ਬਹੁਤ ਸਾਰਿਆਂ ਨੂੰ ਦੇ ਦੇ ਕੇ।
ਹਾਂ ਸਰ, ਮੇਰੇ ਮੈਂ ਹੁਣ ਵੀ ਕਹਿੰਦੀ ਹਾਂ, ਮੇਰੇ ਕੋਲ ਹੁਣ ਨਾ ਮਤਲਬ ਸੇਮ ਇੱਕ ਚੀਜ਼ ਹੈਗੀ ਆ, ਮੈਂ ਆਪਣਾ ਦਰਦ ਹੀ ਆਏ ਜਿਹੜਾ ਮੇਰਾ ਮਤਲਬ ਦੱਸਿਆ ਜਾਣ ਡਿਆ। ਮੈਂ ਅੱਜ ਤੱਕ ਕਦੀ ਕਿਸੇ ਸਾਹਮਣੇ ਇੱਕ ਸਮਾਈਲ ਨਾਲ ਪੇਸ਼ ਆਈ ਹਾਂ ਸਭ ਦੇ ਸਾਹਮਣੇ ਕਿ ਕੋਈ ਗੱਲ ਨਹੀਂ, ਉਹਨੇ ਮੈਨੂੰ ਬੈਸਟ ਮੂਮੈਂਟਸ ਦਿੱਤੀਆਂ ਹੈਗੀਆਂ, ਮੈਨੂੰ ਕਿੰਨੇ ਸਾਰੇ ਦੋਸਤ ਦਿੱਤੇ ਹੈਗੇ ਆ, ਮੈਨੂੰ ਕਿੰਨੇ ਸਾਰੀਆਂ ਇੱਕ ਰਿਸ਼ਤੇਦਾਰੀਆਂ ਦਿੱਤੀਆਂ ਹੈਗੀਆਂ ਤੁਹਾਡੇ ਉੱਤੇ, ਮੈਨੂੰ ਬਹੁਤ ਸਾਰੇ ਤਗਮੇ ਦਿੱਤੇ ਹੈਗੇ ਆ ਉਸ ਗਰਾਊਂਡ ਨੇ। ਤੇ ਮੈਂ ਉਹ ਕਹਿੰਦੀ ਆ, ਮੈਨੂੰ ਬਹੁਤ ਕੁਝ ਦਿੱਤਾ ਉਹਨੇ, ਬਸ ਇੱਕ ਸਰਕਾਰਾਂ ਦੀਆਂ ਅਣਗਹਿਲੀਆਂ ਕਾਰਨ ਕਿ ਮੈਂ ਮੈਂ ਝੇਲ ਲਿਆ ਸੀ ਭਾਈ ਜੋ ਕੁਝ ਵੀ ਝੇਲ ਲਿਆ ਸੀਗਾ, ਪਰ ਮੈਂ ਚਾਹੁੰਦੀ ਹਾਂ ਬੱਚੇ ਨਾ ਝੇਲਣ, ਬਸ ਇਹੋ ਹੀ ਸੀਗਾ ਮੇਰੇ ਵਰਡ ਇਹੋ ਹੀ ਹੈਗੇ ਆ ਕਿ ਬੱਚੇ ਨਾ ਝੇਲਣ ਉਹਨਾਂ ਚੀਜ਼ਾਂ ਨੂੰ।
ਘਰਦਿਆਂ ਦੀ ਸਪੋਰਟ ਕਿਵੇਂ ਹੈ? ਘਰ ਕਿਵੇਂ ਸਾਥ ਦੇ ਰਿਹਾ ਮਾਂ-ਬਾਪ ਦਾ?
ਸਰ, ਮੇਰੇ ਪਿਤਾ ਸ਼੍ਰੀ ਨੇ ਅੱਜ ਤੱਕ ਕਦੀ ਵੀ ਮੈਨੂੰ ਇਹ ਨਹੀਂ ਕਿਹਾ ਕਿ ਆਹ ਕੰਮ ਮਤਲਬ ਬੁਰਾ ਹੈਗਾ ਵਾ, ਆਹ ਕੰਮ। ਉਹ ਕਹਿੰਦੇ ਤੂੰ ਮੇਰੀ ਅੱਜ ਤੱਕ ਸ਼ਾਨ ਨਹੀਂ ਵਧਾਈ ਆ। ਉਹ ਜਦੋਂ ਪਿੰਡ ਚੋਂ ਲੰਘਦੇ ਨਾ, ਉਹਨਾਂ ਨੂੰ ਪਤਾ ਜਦੋਂ ਸਭ ਪਤਾ ਲੱਗਦਾ ਕਿ ਹਾਂ ਉੱਥੇ ਇਹਨਾਂ ਦੀ ਬੇਟੀ ਕੰਮ ਕਰਦੀ ਆ, ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਮਾੜਾ ਕੰਮ ਨਹੀਂ ਉਹ ਕੋਈ ਹੈਗਾ, ਆਪਣੀ ਮਿਹਨਤ ਕਰਦੀ ਪਈ ਆ। ਮੈਂ ਇੱਕੋ ਗੱਲ, ਮੈਂ ਕਿਹਾ ਪਾਪਾ ਅੱਜ ਤੱਕ ਮੈਂ ਕਦੀ ਤੁਹਾਡਾ ਉਹ ਕੰਮ ਨਹੀਂ ਕਰੂੰਗੀ ਜਿੱਥੇ ਤੁਹਾਡਾ ਸਿਰ ਝੁਕ ਜੇ, ਜਿੱਥੇ ਤੁਹਾਨੂੰ ਕੋਈ ਆਣ ਕੇ ਤਾਨਾ ਮਾਰ ਜੇ ਵੀ ਇਹ ਤੁਹਾਡੀ ਬੇਟੀ ਤਾਂ ਇਸ ਤਰ੍ਹਾਂ ਦੀ ਸੀਗੀ। ਤੇ ਹਮੇਸ਼ਾ ਜਦੋਂ ਤੋਂ ਬਚਪਨ ਤੋਂ ਲੱਗੀ ਨਾ, ਮੈਂ ਪੈਸੇ ਜੋੜਦੀ ਹੁੰਦੀ ਸਾਂ ਭਾਜੀ, ਤੇ ਮੈਂ ਆਪਣੇ ਸ਼ੌਕ ਨਹੀਂ ਕਦੀ ਪੂਰੇ ਕਰ ਸਕੀ। ਮੈਂ ਸਿਰਫ ਸਟੇਟ ਵਾਸਤੇ, ਨੈਸ਼ਨਲ ਵਾਸਤੇ ਜਾਣ ਵਾਸਤੇ ਵੀ ਪੈਸੇ ਜੋੜਦੀ ਹੁੰਦੀ ਸੀ।
ਆਖਰੀ ਸਵਾਲ ਕਰਾਂਗਾ, ਸਰਕਾਰੀ ਅਦਾਰੀ ਅਦਾਰਿਆਂ ਤੇ ਚੱਲ ਜਾਈਏ, ਸਰਕਾਰੀ ਨੁਮਾਇੰਦਿਆਂ ਤੇ ਚੱਲ ਜਾਈਏ, ਕਦੀ ਪਹੁੰਚ ਕੀਤੀ ਹੈ, ਕਦੀ ਕਿਸੇ ਨੇ ਸਾਥ ਦੇਣ ਦੀ ਕੋਸ਼ਿਸ਼ ਕੀਤੀ, ਕੀ ਗੱਲਬਾਤ ਹੋਈ ਸੀਗੀ?
ਸਰ, ਗੱਲਬਾਤ ਮੇਰੀ ਇਸ ਤਰ੍ਹਾਂ ਹੋਈ ਕਿ ਜਦੋਂ ਮੈਂ ਨੈਸ਼ਨਲ ਖੇਡ ਕੇ ਆ ਗਈ ਨਾ, ਤੇ ਮੇਰੀ ਇੱਕ ਹੀ ਗੱਲਬਾਤ ਸੀਗੀ ਕਿ ਮੈਨੂੰ ਇਹ ਸੀਗਾ ਮੈਂ ਪ੍ਰੂਫ ਦੇ ਦਾਂ, ਪ੍ਰੂਫ ਦੇ ਦਾਂ। ਚਲੋ ਮੈਂ ਪ੍ਰੂਫ ਦਿੱਤਾ ਵੀ ਹੈਗਾ ਕਿ ਬੱਚੇ ਜਿਹੜੇ ਆ ਉਹ ਥਰਡ ਮੈਡਲਿਸਟ ਹੈਗੇ ਆ ਤੇ ਉਹਨਾਂ ਨੂੰ ਉਹਦਾ ਦਾ ਹਿੱਸਾ ਦਿੱਤਾ ਜਾਵੇ। ਉਹਨਾਂ ਦੇ ਉਹਨਾਂ ਦੀਆਂ ਗਰਾਊਂਡਾਂ 'ਚ ਸਮਾਨ ਨਹੀਂ ਹੈਗਾ, ਉਹ ਫਿਰ ਵੀ ਨੈਸ਼ਨਲ ਮੈਡਲਿਸਟ ਹੈਗੇ ਆ। ਉਹਨਾਂ ਦੇ ਚੀਜ਼ਾਂ ਮਤਲਬ ਕੋਈ ਵੀ ਨਹੀਂ ਹੈਗੀਆਂ, ਉਹਨਾਂ ਕੋਲ ਸ਼ੂਜ਼ ਨਹੀਂ ਪਾਉਣ ਲਈ ਹੈਗੇ, ਉਹਨਾਂ ਨੂੰ ਪਾਉਣ ਨੂੰ ਚੰਗੀ ਚੀਜ਼ਾਂ ਨਹੀਂ ਹੈਗੀਆਂ। ਜਿਸ ਤਰ੍ਹਾਂ ਇੱਕ ਸਪੋਰਟਸਮੈਨ ਬਣ ਕੇ ਜਾਂਦਾ ਹੈ, ਉਹ ਬਸ ਇਸ ਤਰ੍ਹਾਂ ਹੀ ਬਣ ਕੇ ਚਲ ਜਾਂਦੇ ਹੈਗੇ ਆ। ਤੇ ਫਿਰ ਵੀ ਉਹਨਾਂ ਦੇ ਮਾਂ ਪਿਓ ਉਹ ਨਿੱਕੀ ਨਿੱਕੀ ਚੀਜ਼ ਤੇ ਉਹਨਾਂ ਵਾਸਤੇ ਜੋੜਦੇ ਹੀ ਰਹਿੰਦੇ ਆ, ਜੋੜਦੇ ਰਹਿੰਦੇ ਆ ਚੀਜ਼ਾਂ ਕਿ ਕੋਈ ਗੱਲ ਨਹੀਂ, ਇੱਕ ਦਿਨ ਸਪੋਰਟਸਮੈਨ ਤਾਂ ਹੈਗਾ ਨਾ ਸਾਡਾ ਬੱਚਾ। ਹਾਂ, ਤੇ ਮੈਂ ਸਿਰਫ ਮੇਰੀ ਲੜਾਈ ਉਸ ਚੀਜ਼ ਤੇ ਨਹੀਂ ਹੈਗੀ, ਮੇਰੀ ਲੜਾਈ ਇਸ ਚੀਜ਼ ਤੇ ਹੈਗੀ ਹੈ ਕਿ ਕਿਸੇ ਵੀ ਚੀਜ਼ ਨੂੰ ਛੱਡੋ, ਸਾਡੇ ਇਹੋ ਹੀ ਆ ਕਿ ਬੱਚਿਆਂ ਦਾ ਵੱਲ ਧਿਆਨ ਦੇ ਦਿਓ, ਕਿਉਂਕਿ ਉਹ ਬੱਚੇ ਅੱਜ ਵੀ ਨੈਸ਼ਨਲ ਜਾਣ ਵਾਸਤੇ ਤਰਸਣ ਡਏ ਆ, ਬੱਚੇ ਪਾਈ ਪਾਈ ਜੋੜਨ ਡਏ ਆ ਬਾਈ।
ਧੰਨਵਾਦ ਤੁਹਾਡਾ। ਸੋ
ਸਿਸਟਮ ਨਹੀਂ ਇੰਡੀਆ ਦਾ ਬਹੁਤ ਸਿਸਟਮ ਨਹੀਂ ਭਾਜੀ ਹੈਗਾ ਨਾ ਐਕਚੁਅਲੀ। ਹਰਿਆਣਾ ਵੇਖੋ ਵੀ ਇੰਡੀਆ ਤੋਂ ਕਿੰਨਾ ਅੱਗੇ ਨਿਕਲ ਗਿਆ ਐਜ਼ ਕੰਪੇਅਰ ਟੂ ਪੰਜਾਬ ਦੇਖੀਏ ਅਗਰ, ਤੇ ਹਰਿਆਣਾ ਤਾਂ ਬਹੁਤ ਅੱਗੇ ਚਲਾ ਗਿਆ। ਈਵਨ ਕਿ ਆਪਣੇ ਪੰਜਾਬ ਦੇ ਪਲੇ ਪਲੇਅਰ ਜਿਹੜੇ ਹੈਗੇ ਨੇ, ਉਹ ਹਰਿਆਣਾ ਸ਼ਿਫਟ ਹੋ ਰਹੇ ਨੇ, ਹੈ ਨਾ। ਐਕਚੁਅਲੀ ਉਹ ਸ਼ਿਫਟ ਹੋਣਾ ਸ਼ੁਰੂ ਹੋ ਗਏ। ਰੀਜ਼ਨ ਕੀ ਹੈ ਕਿ ਉਹਨਾਂ ਨੂੰ ਉੱਥੇ ਫੈਸਿਲਿਟੀਜ਼ ਜ਼ਿਆਦਾ ਮਿਲਦੀਆਂ, ਉਹਨਾਂ ਨੂੰ ਓਪਰਚੁਨਿਟੀ ਓਪਰਚੁਨਿਟੀਜ਼ ਜ਼ਿਆਦਾ ਉਹਨਾਂ ਕੋਲ।
ਮੈਂ ਇੱਕ ਵੀਡੀਓ ਦੇਖੀ ਸੀਗੀ ਜਿਸ ਦੇ ਵਿੱਚ ਇੱਕ ਐਥਲੀਟ ਸੀਗੀ, ਉਸ ਨੇ ਆਖਿਆ ਸਾਨੂੰ ਕਰੋੜਾਂ ਰੁਪਈਆ ਮਿਲਦਾ ਐਥਲੀਟ ਨੈਸ਼ਨਲ ਖੇਡਣ ਦਾ।
ਹਾਂਜੀ।
ਲੱਗਦਾ ਨਹੀਂ ਹੈ ਕਿ ਕਿਤੇ ਨਾ ਕਿਤੇ ਪੰਜਾਬੀ ਬਾਹਰ ਜੇ ਜਾ ਰਹੇ ਆ ਕੈਨੇਡਾ ਅਮਰੀਕਾ ਵੱਲ, ਕਾਰਨ ਨਹੀਂ ਇਹ ਸਰਕਾਰਾਂ ਨਹੀਂ ਸਾਥ ਦੇ ਪਾ ਰਹੀਆਂ ਸਾਡਾ?
ਸਰ, ਸਰਕਾਰਾਂ ਮੇਨਲੀ ਰੀਜ਼ਨ ਤਾਂ ਸਰ ਸਰਕਾਰਾਂ ਹੀ ਹੈ।
ਔਰ ਮੈਂ ਕਹਾਂਗਾ ਕਿ ਇਹ ਸੈਂਟਰ ਨੂੰ ਨਹੀਂ ਨਹੀਂ ਅਸੀਂ ਕਹਿ ਸਕਦੇ, ਇਹ ਸਟੇਟ ਗਵਰਨਮੈਂਟ ਤੇ ਡਿਪੈਂਡ ਕਰਦਾ ਸਾਰਾ ਕੁਝ। ਸਟੇਟ ਗਵਰਨਮੈਂਟ ਦਾ ਹੀ ਰੀਜ਼ਨ ਹੈ, ਕਿਉਂਕਿ ਹਰਿਆਣਾ ਅਗਰ ਅੱਗੇ ਸਪੋਰਟਸ 'ਚ ਅੱਗੇ ਆਇਆ ਹੈ, ਅਗਰ ਮੈਡਲਸ ਮੰਨ ਲਓ ਕਿ ninety percent of the medals ਜਿਹੜੇ ਆਉਂਦੇ ਨੇ ਹਰਿਆਣਾ ਤੋਂ ਆਉਂਦੇ ਨੇ, ਤੇ ਉਹ ਸੈਂਟਰ ਦਾ ਤਾਂ ਕੋਈ ਹੈ ਨਹੀਂ ਹੈ ਕਿ ਸਰਕਾਰ ਕਦੀ ਕਾਂਗਰਸ ਦੀ ਵੀ ਰਹੀ ਉੱਥੇ, ਉੱਥੇ ਲੋਕ ਚੌਟਾਲਾ ਦੀ ਵੀ ਰਹੀ ਆ, ਮਿਕਸ ਸਰਕਾਰਾਂ ਰਹੀਆਂ, ਇਹ ਨਹੀਂ ਕਿ ਬੀਜੇਪੀ ਰਹੀ ਉੱਥੇ। ਬਟ ਗੱਲ ਇਹ ਹੈ ਕਿ ਉਹ ਸਟੇਟ ਗਵਰਨਮੈਂਟ ਜਿਹੜੀ ਹੈ ਨਾ, ਉਹ ਸਪੋਰਟਸ ਵੱਲ ਸੀਰੀਅਸ ਆ। Thank you so much.
ਸੋ ਅੱਜ ਅਸੀਂ ਅਕਸਰ ਆਪਣੇ ਬੱਚਿਆਂ ਨੂੰ ਇੱਕ ਛੋਟਾ ਜਿਹਾ ਤਾਨਾ ਜ਼ਰੂਰ ਮਾਰਦੇ ਹਾਂ, ਜਾਂ ਅਕਸਰ ਅਸੀਂ ਸੁਣਦੇ ਹੋਵਾਂਗੇ ਸੋਸ਼ਲ ਮੀਡੀਆ ਤੇ ਕਿ ਨੱਬੇ ਪਰਸੈਂਟ ਐਥਲੀਟ ਹਰਿਆਣੇ ਚੋਂ ਨਿਕਲਦੇ ਆ। ਜੇਕਰ ਇੱਕ ਗਲੀ 'ਚ ਦਸ ਘਰ ਹੈ ਤਾਂ ਨੌਂ ਘਰ ਐਥਲੀਟ ਦੇ ਨਾਲ, ਭਲਵਾਨੀ ਨਾਲ ਜਾਂ ਕਿਤੇ ਨਾ ਕਿਤੇ ਸਪੋਰਟਸਮੈਨ ਨਾਲ ਜੁੜੇ ਹੁੰਦੇ ਆ। ਕਾਰਨ ਇਹ ਹੈ, ਉਹਨਾਂ ਦਾ ਸਾਥ ਸਰਕਾਰਾਂ ਦੇ ਰਹੀਆਂ, ਹਰ ਚੀਜ਼ ਦੀ ਫੈਸਿਲਿਟੀ ਸਰਕਾਰ ਦੇ ਰਹੀ ਆ। ਪਰ ਆਪਣੇ ਪੰਜਾਬ ਦੀ ਗੱਲ ਕਰ ਲਈਏ ਤਾਂ ਕਿਤੇ ਨਾ ਕਿਤੇ ਪੰਜਾਬੀਆਂ ਨਾਲ ਖੜਨਾ ਸਰਕਾਰ ਦਾ ਸ਼ਾਇਦ ਬੜੀ ਵੱਡੀ ਗੱਲ ਹੈ ਕਿ ਜੇਕਰ ਅਸੀਂ ਵੀ ਚਾਹੁੰਦੇ ਹਾਂ ਸਾਡੇ ਪੰਜਾਬ ਦੇ ਵਿੱਚੋਂ ਹਰ ਘਰ ਸਪੋਰਟਸਮੈਨ ਇੱਕ ਹੋਵੇ, ਤਾਂ ਸਾਨੂੰ ਸਾਥ ਦੇਣ ਦੀ ਲੋੜ ਹੈ, ਸਰਕਾਰਾਂ ਦੀ ਜਿਹੜੇ ਸਾਥ ਦੀ ਲੋੜ ਹੈ, ਕਿਉਂਕਿ ਅੱਜ ਵੀ ਇਹ ਧੀ ਗੋਲਡ ਮੈਡਲਿਸਟ ਹੈਗੀ ਹੈ ਤਲਵਾਰਬਾਜ਼ੀ ਦੇ ਵਿੱਚ। ਇਸ ਰੇਹੜੀ ਤੋਂ ਬਾਅਦ ਗਰਾਊਂਡ 'ਚ ਪ੍ਰੈਕਟਿਸ ਕਰਨੀ ਬਹੁਤ ਮੁਸ਼ਕਿਲ ਹੈ, ਕਿਉਂਕਿ ਆਪਣੇ ਇਕਵਿਪਮੈਂਟਸ ਹੋਣਾ, ਆਪਣੀਆਂ ਚੀਜ਼ਾਂ ਹੋਣੀਆਂ ਬਹੁਤ ਮੈਟਰ ਕਰਦੀਆਂ। ਭੈਣ ਨੇ ਇੱਕ ਗੱਲ ਆਖੀ ਹੈ ਕਿ ਨੈਸ਼ਨਲ ਖੇਡਣ ਜਾਣ ਲੱਗਿਆਂ ਅਸੀਂ ਟੁੱਟੇ ਬੂਟ, ਇਹੋ ਜਿਹੀ ਡਰੈਸ ਪਾ ਕੇ ਜਾਂਦੇ ਹਾਂ ਕਿ ਅਸੀਂ ਲੱਗਦੇ ਨਹੀਂ ਕਿ ਸਪੋਰਟਸਮੈਨ ਹੈਗੇ ਹਾਂ, ਪਰ ਫਿਰ ਵੀ ਆਪਣਾ ਤੌਰ ਤੇ ਜਿੰਨਾ ਸਾਡੇ ਕੋਲ ਖਰਚਾ ਪੈਸਾ ਹੈਗਾ ਅਸੀਂ ਜਾਂਦੇ ਹਾਂ। ਸੋ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਹੈ, ਕਿਉਂਕਿ ਵੈਸੇ ਤਾਂ ਫਰਜ਼ ਸਰਕਾਰਾਂ ਦਾ ਬਣਦਾ, ਪਰ ਜਿੱਥੇ ਸਰਕਾਰ ਨਾ ਖੜੇ ਉੱਥੇ ਆਪਣੇ ਪੰਜਾਬੀ ਜ਼ਰੂਰ ਖੜ ਜਾਂਦੇ ਆ। ਸੋ ਇਸ ਤਰੀਕੇ ਇਸ ਭੈਣ ਦੀ ਸਪੋਰਟ ਕਰਨ ਦੀ ਲੋੜ ਹੈ। ਬਿਲਕੁਲ ਖਾਲਸਾ ਕਾਲਜ ਤੋਂ ਚੌਂਕ ਤੋਂ ਪਿੱਛੇ ਹੀ ਇਹ ਰੇਹੜੀ ਲਾਉਂਦੀ ਹੈ ਭੈਣ, ਤਾਂ ਕਿਤੇ ਨਾ ਕਿਤੇ ਸਾਥ ਦੇਣ ਦੀ ਲੋੜ ਹੈ ਸਾਨੂੰ, ਤਾਂ ਜੋ ਇਹ ਭੈਣ ਅੱਗੇ ਨੈਸ਼ਨਲ ਖੇਡ ਸਕੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।